ਦੋ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਸ਼ਰੇਆਮ ਅੰਜਾਮ ਦਿੱਤਾ ਗਿਆ। ਇਹ ਖਬਰ ਫਿਰੋਜ਼ਪੁਰ ਦੀ ਆ, ਜਿੱਥੇ ਕਿ ਇੱਕ ਮਹਿਲਾ ਬਜ਼ੁਰਗ ਜੋ ਕਿ ਸਵਿਫਟ ਚਿੱਟੇ ਰੰਗ ਦੀ ਗੱਡੀ ਹੁੰਦੀ ਆ, ਉਸਦੇ ਬਾਹਰ ਖੜੀ ਹੈ, ਸਮਾਨ ਰੱਖ ਰਹੀ ਹੈ ਅੰਦਰ ਗੱਡੀ ਦੇ। ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ, ਤਸਵੀਰਾਂ ਸਾਹਮਣੇ ਆਈਆਂ ਨੇ ਇਸ ਲੁੱਟ ਦੀਆਂ, ਜਿਸ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਇੱਕ ਬਜ਼ੁਰਗ ਬੇਬੇ ਜੋ ਕਿ ਆਪਣੀ ਗੱਡੀ ਦੇ ਬਾਹਰ ਖੜੇ ਨੇ ਤੇ ਸਮਾਨ ਗੱਡੀ ਦੇ ਅੰਦਰ ਰੱਖ ਰਹੇ ਨੇ। ਜਿਵੇਂ ਹੀ ਸਮਾਨ ਅੰਦਰ ਰੱਖ ਰਹੇ ਨੇ ਤੇ ਦੋ ਲੁਟੇਰੇ ਐਕਟਿਵਾ ਤੇ, ਕਾਲੇ ਰੰਗ ਦੀ ਇਹ ਐਕਟਿਵਾ ਤੇ, ਕਾਲੇ ਰੰਗ ਦੀ ਐਕਟਿਵਾ ਤੇ ਦੋ ਲੁਟੇਰੇ ਜਿਹੜੇ ਆ ਇਹ ਆਉਂਦੇ ਨੇ ਤੇ ਮਾਤਾ ਦੀ ਚੈਨ ਖਿੱਚਣ ਦੀ ਕੋਸ਼ਿਸ਼ ਕਰਦੇ ਨੇ ਤੇ ਇੰਨੇ ਨੂੰ ਮਾਤਾ ਜਿਹੜੀ ਆ ਇਹਨੇ ਜ਼ਬਰਦਸਤ ਤਰੀਕੇ ਨਾਲ, ਤੁਹਾਨੂੰ ਦੱਸਦੇ ਕਿ ਚੈਨ ਖਿੱਚੀ ਜਾਂਦੀ ਆ, ਚੁੰਨੀ ਉਹਨਾਂ ਦੇ ਹੱਥ ਦੇ ਵਿੱਚ ਆ ਜਾਂਦੀ ਆ, ਚੁੰਨੀ ਖਿੱਚੀ ਜਾਂਦੀ ਆ ਬੇਬੇ ਦੀ ਕਿ ਜਿਹੜੀ ਬੇਬੇ ਆ ਉਹ ਸੜਕ ਦੇ ਉੱਤੇ ਹੀ ਜ਼ੋਰ ਦੇ ਨਾਲ ਸੜਕ ਤੇ ਡਿੱਗ ਜਾਂਦੀ ਆ। ਉਹਨਾਂ ਦੇ ਸੱਟ ਵੀ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਲੱਗੀ ਹੋਣੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ ਗਿਆ। ਇਸ ਸੀਸੀਟੀਵੀ ਨੂੰ ਦੇਖ ਕੇ ਹੈਰਾਨੀ ਹੁੰਦੀ ਆ, ਪਰੇਸ਼ਾਨ ਹੋ ਜਾਂਦੇ ਨੇ ਦੇਖਣ ਵਾਲੇ ਵੀ ਕਿ ਕਿਵੇਂ ਇਸ ਬੇਬੇ ਨੂੰ ਸੜਕ ਤੇ ਜ਼ੋਰਦਾਰ ਤਰੀਕੇ ਦੇ ਨਾਲ ਸੁੱਟ ਦਿੱਤਾ ਜਾਂਦਾ ਹੈ। ਚੈਨ ਖਿੱਚੀ ਜਾਂਦੀ ਆ, ਚੁੰਨੀ ਖਿੱਚੀ ਜਾਂਦੀ ਆ, ਉਸ ਤੋਂ ਬਾਅਦ ਇਹ ਲੁਟੇਰਿਆਂ ਦੇ ਹੱਥ ਦੇ ਵਿੱਚ ਬੇਬੇ ਦੀ ਚੁੰਨੀ ਵੀ ਆ ਜਾਂਦੀ ਆ। ਅੱਗੇ ਵੀਡੀਓ ਦੇ ਵਿੱਚ ਹਾਲਾਂਕਿ ਤੁਸੀਂ ਦੇਖ ਸਕਦੇ ਹੋ ਕਿ ਇੱਕ ਗੱਡੀ ਸਵਾਰ ਜਿਹੜਾ ਅੱਗੇ ਖੜਾ ਹੁੰਦਾ ਹੈ ਕਾਫੀ, ਉਸਦੇ ਵੱਲੋਂ ਇਹਨਾਂ ਲੁਟੇਰਿਆਂ ਦਾ ਜਿਹੜਾ ਪਿੱਛਾ ਵੀ ਕੀਤਾ ਜਾਂਦਾ। ਉਹਨੇ ਗੱਡੀ ਘੁਮਾ ਲਈ ਹੈ ਤੇ ਪਿੱਛਾ ਕਰਨ ਦੀ ਕੋਸ਼ਿਸ਼ ਜਿਹੜੀ ਉਹਦੇ ਵੱਲੋਂ ਕੀਤੀ ਜਾਂਦੀ ਆ। ਪਰ ਜਿਹੜੀ ਇਹ ਸੀਸੀਟੀਵੀ ਫੁਟੇਜ ਸਾਹਮਣੇ ਆ ਰਹੀ ਆ, ਦੋ ਲੁਟੇਰੇ ਜਿਹੜੇ ਆ ਕਾਲੀ ਐਕਟਿਵਾ ਤੇ ਆਉਂਦੇ ਨੇ ਤੇ ਅਚਾਨਕ ਬੇਬੇ ਦੀ ਚੈਨ ਖਿੱਚਣ ਦੀ ਕੋਸ਼ਿਸ਼ ਕਰਦੇ ਨੇ, ਚੁੰਨੀ ਇਹਨਾਂ ਦੇ ਹੱਥ ਦੇ ਵਿੱਚ ਆ ਜਾਂਦੀ ਆ ਤੇ ਸ਼ਰੇਆਮ ਹੀ ਇਹਨਾਂ ਦੇ ਵੱਲੋਂ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੱਸਦੀ ਹੈ ਕਿ ਅੱਗੇ ਜਿਹੜੀ ਵੀਡੀਓ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਕਾਫੀ ਦੂਰ ਤੱਕ ਚੁੰਨੀ ਇਹਨਾਂ ਦੇ ਹੱਥ ਦੇ ਵਿੱਚ ਹੁੰਦੀ ਆ ਤੇ ਦੂਰ ਤੱਕ ਸਕੂਟੀ ਸਵਾਰ ਜਿਹੜੇ ਕਾਲੇ ਐਕਟਿਵਾ ਤੇ ਆਉਂਦੇ ਨੇ ਲੁਟੇਰੇ ਜਿਹੜੇ ਆ ਚੁੰਨੀ ਖਿੱਚੀ ਲਿਜਾਂਦੇ ਨੇ। ਇਹਨਾਂ ਦੇ ਹੱਥ ਦੇ ਵਿੱਚ ਚੁੰਨੀ ਜਿਹੜੀ ਆ ਸ਼ਰੇਆਮ ਵੇਖੀ ਜਾ ਸਕਦੀ ਆ। ਲੁੱਟ ਤੋਂ ਬਾਅਦ ਵੀ ਇਹਨਾਂ ਦੇ ਦਿਲ ਦੇ ਵਿੱਚ ਕੋਈ ਵੀ ਖੌਫ ਨਹੀਂ ਆ, ਕੋਈ ਵੀ ਪੁਲਿਸ ਦਾ ਡਰ ਨਹੀਂ ਆ। ਸ਼ਰੇਆਮ ਚੁੰਨੀ ਨੂੰ ਵੀ ਨਾਲ ਘੜੀਸਦੇ ਹੋਏ ਲੈ ਕੇ ਜਾ ਰਹੇ ਨੇ। ਸੀਸੀਟੀਵੀ ਦੇ ਵਿੱਚ ਜਦੋਂ ਵੇਖਦੇ ਆ ਕਿ ਮਾਤਾ ਨੂੰ ਇਹਨਾਂ ਨੇ ਜ਼ਬਰਦਸਤ ਤਰੀਕੇ ਦੇ ਨਾਲ ਜਿਵੇਂ ਲੁੱਟ ਹੋਈ ਹੈ ਤੇ ਜਿਹੜੀ ਬੇਬੇ ਆ, ਬਜ਼ੁਰਗ ਬੇਬੇ ਆ, ਅਚਾਨਕ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਸੜਕ ਤੇ ਡਿੱਗਦੇ ਨੇ ਤੇ ਜ਼ਬਰਦਸਤ ਉਹਨਾਂ ਦੇ ਸੱਟ ਵੀ ਲੱਗੀ ਹੋਣੀ ਆ। ਇਹ ਵੀਡੀਓ ਨੂੰ ਵੇਖ ਕੇ ਬੜੀ ਹੈਰਾਨੀ ਤੇ ਪਰੇਸ਼ਾਨੀ ਹੋ ਰਹੀ ਆ ਕਿ ਕਿਵੇਂ ਲੁੱਟ ਦੀਆਂ ਵਾਰਦਾਤਾਂ ਵੀ ਵੱਧਦੀਆਂ ਜਾ ਰਹੀਆਂ ਨੇ ਤੇ ਇਹਨਾਂ ਲੁਟੇਰਿਆਂ ਦੇ ਦਿਲਾਂ ਵਿੱਚ ਪੁਲਿਸ ਦਾ ਕੋਈ ਖੌਫ ਨਹੀਂ ਆ ਤੇ ਕਿੰਨੀ ਬੁਰੀ ਤਰ੍ਹਾਂ ਜਿਹੜੇ ਆਮ ਲੋਕਾਂ ਨੂੰ ਇਹ ਨੁਕਸਾਨ ਪਹੁੰਚਾ ਰਹੇ ਨੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।